ਜੀ ਤਾਂ ਕਰਦਾ ਸ਼ਹੀਦ ਸਿੰਘਾਂ ਦਾ ਫਲ ਲੈ ਕੇ ਤੁਹਾਡੇ ਗਾਟੇ ਉਡਾ ਦਿਆਂ ਹਵਾ ਦੇ ਵਿੱਚ। ਮੈਂ ਲੜ ਕੇ ਮਰਨਾ, ਤੜਪ ਤੜਪ ਕੇ ਮਰਨ ਵਾਲਾ ਬੰਦਾ ਨਹੀਂ ਹੈਗਾ ਮੈਂ। ਜੇ ਪੰਥ ਕਹਿੰਦਾ ਵੀ ਟਾਵਰ ਤੇ ਚੜ੍ਹ ਕੇ ਮੋਰਚੇ ਨਹੀਂ ਜਿੱਤੇ ਜਾਂਦੇ, ਜਾਂ ਅੱਜ ਫੇਰ ਮੈਂ ਤੁਹਾਡੇ ਨਾਲ ਜ਼ਬਾਨ ਕਰਦਾ, ਜੰਗ ਦਾ ਐਲਾਨ ਕਰੋ, ਹੁਣੇ ਐਸੇ ਟਾਈਮ ਥੱਲੇ ਆਉਣਾ, ਅੱਗੇ ਹੋ ਕੇ ਲੜੂੰਗਾ। ਗੁਰੂ ਪਿੱਛੇ ਦਿਲ ਧੜਕਦਾ ਤੇ ਗੁਰੂ ਪਿੱਛੇ ਹੀ ਦਿਲ ਧੜਕਣਾ ਬੰਦ ਹੋਊਗਾ। ਭਗਵੰਤ ਮਾਨ ਨੂੰ ਵਾਅਦਾ ਯਾਦ ਕਰਾਉਣ ਵਾਸਤੇ, ਤੂੰ ਆਪਣੇ ਵਾਅਦੇ ਤੋਂ ਮੁੱਕਰਿਆ, ਅੱਜ ਤੂੰ ਕਲੰਕਿਤ ਹੋ ਗਿਆ। ਤੂੰ ਆਪਣੇ ਵਾਅਦੇ ਤੋਂ ਮੁੱਕਰਿਆ ਤਾਂ ਆਪਦਾ ਮੂੰਹ ਕਾਲਾ ਕਰਾਇਆ। ਕਾਨੂੰਨ ਬਣਾ ਲੈ, ਨਹੀਂ ਤੇਰੇ ਕਿਸੇ ਪਾਸੇ ਮਾਸ ਦਾ ਟੁਕੜਾ ਵੀ ਨਹੀਂ ਲੱਭਣਾ। ਮੈਂ ਦੋਨੋਂ ਟਾਈਮ ਅਰਦਾਸ ਸ਼ਹੀਦੀ ਦੀ ਹੀ ਕਰਦਾ, ਸ਼ਹੀਦੀ ਤੋਂ ਇਲਾਵਾ ਮੈਨੂੰ ਚਾਹੀਦਾ ਹੀ ਕੁਛ ਨਹੀਂ। ਇਹ ਮਤਲਬੀ ਦੁਨੀਆ, ਇਹ ਗੁਰੂ ਨਾਲ ਵੀ ਮਤਲਬ ਰੱਖਦੀ ਹੈ। ਇਹ ਸਾਡੇ ਉਹਦੇ ਬਲੇਡ ਮਾਰ ਮਾਰ ਕੇ ਪੱਗ ਪਾੜੇ ਜਾ ਰਹੇ ਨੇ, ਸਾਡੇ ਪਿਓ ਤੇ ਪਿਸ਼ਾਬ ਤੱਕ ਕੀਤਾ ਜਾ ਰਿਹਾ। ਕਿੱਥੇ ਮਰ ਗਏ ਅਸੀਂ? ਕਾਹਦੇ ਸਿੱਖ? ਸਾਰੇ ਆਪਣੀਆਂ ਕੁਰਸੀਆਂ ਨੂੰ ਪਏ ਹੋਏ ਨੇ, ਆਪਦੀਆਂ ਚੌਧਰਾਂ ਨੂੰ ਪਏ ਹੋਏ ਨੇ।
ਉਹ ਕਿੰਨਾ ਕੁ ਇਮਤਿਹਾਨ ਲੈਣਾ ਚਾਹੁੰਦੇ ਹੋ ਤੁਸੀਂ? ਐਵੇਂ ਨਹੀਂ ਉਹਨੇ ਕਿਹਾ ਵੀ ਮੈਂ ਚਰਖੜੀਆਂ ਤੇ ਚੜ੍ਹ ਜਾਊਂਗਾ, ਮੈਂ ਆਹ ਕਰ ਲੂੰਗਾ। ਉਹ ਜਿਹੜੇ ਜਿਹੜੇ ਚੜ੍ਹੇ ਹੋਏ ਨੇ, ਉਹਦੇ ਲਾਗੇ ਖਲੋਤੇ ਨੇ ਇਸ ਵੇਲੇ। ਗੁਰੂ ਘਰ ਦਾ ਕੂਕਰ ਹੋਣ ਦੇ ਨਾਤੇ ਸੱਚ ਕਹਿ ਰਿਹਾ, ਉਹਦੇ ਲਾਗੇ ਖਲੋਤੇ ਜੇ। ਉਹ ਬੋਲਦੇ ਪਏ ਸੀ ਤੇ ਆਪਾਂ ਕਿੱਡੇ ਕੁ ਵੱਡੇ ਅਸੀਂ, ਧਰਮਰਾਜ ਤੋਂ ਵੀ ਉੱਤੇ ਹੋ ਗਏ ਕਿ ਅਸੀਂ ਉਹਦਾ ਪਰਚਾ ਲਈ ਜਾਣਾ। ਉਹ ਸਰਕਾਰ ਨੂੰ ਮਨਾਉਣ ਲਈ ਤਾਂ ਅਸੀਂ ਧਰਨਾ ਲਾ ਲਿਆ, ਪੰਥ ਨੂੰ ਮਨਾਉਣ ਲਈ ਕਿਹੜਾ ਧਰਨਾ ਲਾਈਏ? ਪੰਥ ਨੂੰ ਮਨਾਉਣ ਲਈ ਕਿੱਥੇ ਕਿੱਥੇ ਧਰਨਾ ਲਾਈਏ ਜਾ ਕੇ? ਕਿੱਥੇ ਜਾ ਕੇ ਬਹੀਏ ਵੀ ਪੰਥ ਮੰਨ ਜੂਗਾ? ਪਾਣੀ ਛੱਡਣਾ ਚਾਹੁੰਦਾ, ਛੱਡਣ ਦਈਏ ਕਿ ਨਾ ਛੱਡਣ ਦਈਏ?
ਨਹੀਂ।
ਹਾਂਜੀ।
ਨਹੀਂ।
ਸਿੰਘਾ ਸਾਡੀ, ਤੈਨੂੰ ਸਾਡੀ ਲੋੜ ਆ ਤੇ ਸਾਨੂੰ ਤੇਰੀ ਲੋੜ ਆ ਭਰਾ। ਫਿਰ ਗੁਰਜੀਤ ਸਿੰਘ ਇਕੱਲਾ ਕਿਉਂ ਮਰੇਗਾ? ਗੁਰੂ ਗ੍ਰੰਥ ਸਾਹਿਬ ਦੇ ਸਾਰੇ ਪੁੱਤ ਮਰਨਗੇ ਫਿਰ। ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਪੁੱਤਾਂ ਦਾ ਇਮਤਿਹਾਨ ਨਹੀਂ ਲੈਣਾ ਨਾ, ਤੇ ਜਿਹੜਾ ਸ਼ਹੀਦ ਸਿੰਘ ਉੱਤੇ ਖੜੇ ਨੇ, ਉਹ ਇੱਥੇ ਵੀ ਹਾਜ਼ਰ ਨੇ।
ਇਸ ਮੋਰਚੇ ਵਿੱਚ ਪਹੁੰਚਣ ਵਾਲੇ ਬਜ਼ੁਰਗ, ਬੱਚੇ, ਭੈਣ ਭਰਾ ਤੇ ਵੱਡੀਆਂ ਸ਼ਖਸੀਅਤਾਂ, ਆਪ ਸਭ ਜੀ ਦੇ ਚਰਨਾਂ ਵਿੱਚ ਕੋਟ ਕੋਟ ਪ੍ਰਣਾਮ ਤੇ ਬਹੁਤ ਬਹੁਤ ਧੰਨਵਾਦ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਮੋਰਚਾ ਗੁਰੂ ਦਾ ਹੈ। ਮੈਂ ਗੁਰੂ ਦਾ ਕੂਕਰ ਹਾਂ।
ਗੁਰਜੀਤ ਸਿੰਘ ਗੁਰੂ ਦਾ ਕੁੱਕਰ ਬਣ ਕੇ ਇਸ ਉੱਚੀ ਜਗ੍ਹਾ ਤੇ ਤਾਂ ਬੈਠੇ ਵੀ ਜੋ ਮੇਰਾ ਖਾਲਸਾ ਪੰਥ, ਮੇਰਾ ਪਰਿਵਾਰ ਗੂੜ੍ਹੀ ਨੀਂਦ ਸੁੱਤਾ ਪਿਆ, ਉਹਨੂੰ ਜਗਾ ਸਕਾਂ। ਵਿਚਾਰਾਂ ਤੋਂ ਪਹਿਲਾਂ ਮੈਂ ਆਪਣੀ ਮਾਤਾ ਨੂੰ ਅੱਜ ਬਹੁਤ ਵੱਡੀ ਵਧਾਈ ਦੇਣਾ ਚਾਹੁੰਦਾ। ਮਾਤਾ, ਤੇਰਾ ਪੁੱਤ ਬਾਜਾਂ ਵਾਲੇ ਪਿਤਾ ਦੀ ਗੋਦ 'ਚ ਬੈਠਿਆ। ਅੱਜ ਸਰਪਾਉ ਤੈਨੂੰ ਬਾਜਾਂ ਵਾਲੇ ਪਿਤਾ ਨੇ ਆਪ ਪਾਇਆ।
ਸਤਿ ਸ੍ਰੀ ਅਕਾਲ।
ਕਦੇ ਵੀ ਘਬਰਾਈ ਨਾ। ਜਿਹੜਾ ਵੀ ਸਿੱਖ ਆਪਣੇ ਗੁਰੂ ਨੂੰ ਸਮਰਪਿਤ ਹੋ ਕੇ ਚੱਲਿਆ, ਉਹਦੀ ਕਦੇ ਵੀ ਬਾਜਾਂ ਵਾਲੇ ਪਿਤਾ ਨੇ, ਗੁਰੂ ਗ੍ਰੰਥ ਸਾਹਿਬ ਪਿਤਾ ਨੇ ਪਿੱਠ ਨਹੀਂ ਲੱਗਣ ਦਿੱਤੀ। ਖਾਲਸਾ ਪੰਥ ਅੱਜ ਦੁਬਿਧਾ ਦੇ ਵਿੱਚ ਫਸਿਆ ਹੋਇਆ ਹੈ ਵੀ ਜਿਹੜਾ ਇਹ ਮੋਰਚਾ ਲੱਗਿਆ, ਬੜੇ ਇਲਜ਼ਾਮ ਲੱਗੇ ਵੀ ਪਹਿਲਾਂ ਵਾਲੇ ਲਟੇਰਿਆਂ ਵਾਂਗੂ ਇਹ ਮੋਰਚਾ ਲੱਗਿਆ ਪੈਸੇ ਇਕੱਠੇ ਕਰਨ ਵਾਸਤੇ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਦੇ ਬੱਚਿਆਂ, ਗੁਰੂ ਪਿੱਛੇ ਦਿਲ ਧੜਕਦਾ ਤੇ ਗੁਰੂ ਪਿੱਛੇ ਹੀ ਦਿਲ ਧੜਕਣਾ ਬੰਦ ਹੋਊਗਾ। ਇਸ ਦੁਬਿਧਾ ਦੇ ਵਿੱਚ ਨਾ ਫਸੋ ਵੀ ਗੁਰਜੀਤ ਸਿੰਘ ਵਿਕ ਜੂਗਾ ਜਾਂ ਡਰ ਜੂਗਾ। ਅਸੀਂ ਸਾਰੇ ਖਾਲਸਾ ਪੰਥ ਦੇ ਵਾਰਸ, ਗੁਰੂ ਨਾਨਕ ਦੇਵ ਜੀ ਦੇ ਬੱਚੇ ਆਂ। ਆ ਗਰਮੀ ਸਾਡਾ ਕੁਝ ਨਹੀਂ ਵਿਗਾੜ ਸਕਦੀ। ਅਸੀਂ ਗੁਰੂ ਅਰਜਨ ਦੇਵ ਜੀ ਦੇ ਪੁੱਤਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਦੋਂ ਜੰਗ ਦਾ ਮੈਦਾਨ ਸੱਜ ਜਾਂਦਾ, ਉੱਥੇ ਅਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਬਣ ਕੇ ਲੜਦੇ ਹਾਂ।
ਮੈਂ ਭੈੜੀਆਂ ਸਰਕਾਰਾਂ ਨੂੰ ਤਾੜਨਾ ਕਰਨਾ ਚਾਹੁੰਦਾ। ਇਸ ਸਟੇਜ ਤੇ ਭਗਵੰਤ ਮਾਨ ਨੂੰ ਵਾਅਦਾ ਯਾਦ ਕਰਾਉਣ ਵਾਸਤੇ ਉਹਦਾ ਬਿਆਨ ਤੇ ਉਹਦੀ ਫੋਟੋ ਲਾਈ ਹੈ। ਤੂੰ ਆਪਣੇ ਵਾਅਦੇ ਤੋਂ ਮੁੱਕਰਿਆ। ਤੇਰੇ 3 ਸਾਲਾਂ ਤੋਂ ਬਾਅਦ ਮੈਨੂੰ ਇਸ ਟਾਵਰ ਤੇ ਚੜ੍ਹਨਾ ਪਿਆ। ਅੱਜ ਤੂੰ ਕਲੰਕਿਤ ਹੋ ਗਿਆ। ਤੂੰ ਆਪਣੇ ਵਾਅਦੇ ਤੋਂ ਮੁੱਕਰਿਆ ਤਾਂ ਆਪਦਾ ਮੂੰਹ ਕਾਲਾ ਕਰਾਇਆ। ਹਜੇ ਵੀ ਲਾਈਨ ਤੇ ਆ ਜਾ, ਕਾਨੂੰਨ ਬਣਾ ਲੈ, ਨਹੀਂ ਤੇਰੇ ਕਿਸੇ ਪਾਸੇ ਮਾਸ ਦਾ ਟੁਕੜਾ ਵੀ ਨਹੀਂ ਲੱਭਣਾ। ਤੇਰੀ ਪੁਲਿਸ ਮੈਨੂੰ ਡਰਾਉਂਦੀ ਹੈ ਵੀ ਖਾਲਸਾ ਜੀ ਥੱਲੇ ਆ ਜਾਓ, ਗਰਮੀ ਬਹੁਤ ਜ਼ਿਆਦਾ ਪੈਣੀ ਹੈ। ਓਏ ਅਸੀਂ ਬਾਜਾਂ ਵਾਲੇ ਦੇ ਪੁੱਤ, ਇਹ ਗਰਮੀ ਤੋਂ ਡਰਨ ਵਾਲੇ ਨਹੀਂ ਹੈਗੇ। ਸਾਡੇ ਗੁਰੂ ਨੇ ਸਾਨੂੰ ਤੱਤੀ ਤਵੀ ਤੇ ਬੈਠ ਕੇ ਦਿਖਾਇਆ। ਅਸੀਂ ਲੱਟ ਲੱਟ ਕਰਕੇ ਮੱਚ ਸਕਦੇ ਹਾਂ, ਪਰ ਜਿੱਥੇ ਕਦਮ ਰੱਖ ਲਿਆ ਉੱਥੋਂ ਪਿੱਛੇ ਨਹੀਂ ਚੱਕ ਸਕਦੇ। ਮੈਂ ਚਾਰ ਸ਼ਬਦ ਖਾਲਸਾ ਪੰਥ ਨੂੰ ਵਿਸ਼ਵਾਸ ਦਿਵਾਉਣ ਵਾਸਤੇ ਹੁਣ ਬੋਲਣ ਲੱਗਿਆ ਗੁਰੂ ਦੇ ਪਿਆਰ ਵਿੱਚ। 10 ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ। ਪਿਤਾ ਜੀ, ਤੇਰੀਆਂ ਬੇਅਦਬੀਆਂ ਰੋਕਣ ਲਈ ਆਪਣਾ ਬੰਦ ਬੰਦ ਕਟਵਾ ਜਾਵਾਂਗਾ। ਪਿਤਾ ਜੀ, ਤੇਰੀਆਂ ਬੇਅਦਬੀਆਂ ਰੋਕਣ ਲਈ ਚਰਖੜੀਆਂ ਤੇ ਚੜ੍ਹ ਜਾਵਾਂਗਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਪਿਤਾ ਜੀ, ਤੇਰੀਆਂ ਬੇਅਦਬੀਆਂ ਰੋਕਣ ਲਈ ਦੇਗਾਂ ਦੇ ਵਿੱਚ ਉਬਾਲੇ ਖਾ ਜਾਵਾਂਗਾ।
ਵਾਹਿਗੁਰੂ, ਵਾਹਿਗੁਰੂ।
ਪਿਤਾ ਜੀ, ਤੇਰੀਆਂ ਬੇਅਦਬੀਆਂ ਰੋਕਣ ਲਈ ਆਪਣਾ ਖੋਪਰ ਲਹਾ ਜਾਵਾਂਗਾ। ਪਿਤਾ ਜੀ, ਤੇਰੀਆਂ ਬੇਅਦਬੀਆਂ ਰੋਕਣ ਲਈ ਇਸ ਬਲਦੀ ਅੱਗ ਦੇ ਵਿੱਚ ਲੱਟ ਲੱਟ ਕਰਕੇ ਮੱਚ ਜਾਵਾਂਗਾ, ਪਰ ਕਦਮ ਪਿੱਛੇ ਨਹੀਂ ਚੱਕਾਂਗਾ। ਇਹ ਗੁਰੂ ਨਾਲ ਵੀ ਜ਼ਬਾਨ ਹੈ ਤੇ ਖਾਲਸਾ ਪੰਥ ਨਾਲ ਵੀ ਜ਼ਬਾਨ ਹੈ।
ਵਾਹਿਗੁਰੂ, ਸਤਿ ਸ੍ਰੀ ਅਕਾਲ।
ਮੈਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ ਵੀ ਜਿੰਨਾ ਚਿਰ ਮੇਰੀ ਸ਼ਹੀਦੀ ਨਹੀਂ ਹੁੰਦੀ, ਖਾਲਸਾ ਪੰਥ ਉੱਠਦਾ ਨਹੀਂ, ਕਿਉਂਕਿ ਉਹਨਾਂ ਦਾ ਵਿਸ਼ਵਾਸ ਟੁੱਟਿਆ ਹੋਇਆ ਹੈ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, 11 ਤਰੀਕ ਨੂੰ 8 ਮਹੀਨੇ ਹੋ ਜਾਣਗੇ ਮੈਨੂੰ ਪ੍ਰਸ਼ਾਦਾ 11 ਜਨਵਰੀ ਦਾ ਛੱਡਿਆ ਹੋਇਆ ਹੈ। ਮੈਂ ਜੋ ਵੀ ਲਿਕੁਇਡ ਪੀ ਰਿਹਾ, ਮੈਂ ਸ਼ਹੀਦੀ ਪਾਉਣ ਨੂੰ ਤਿਆਰ ਹਾਂ, ਕਿਉਂਕਿ ਮੈਂ ਮਰਨ ਕਬੂਲ ਕਰਕੇ ਚੜ੍ਹਿਆ। ਮੈਨੂੰ ਜੀਵਨ ਨਹੀਂ ਚਾਹੀਦਾ, ਮੈਨੂੰ ਗੁਰੂ ਦਾ ਸਤਿਕਾਰ ਚਾਹੀਦਾ ਹੈ। ਮੇਰੇ ਦਿਲ ਦੀ ਧੜਕਣ ਗੁਰੂ ਪਿੱਛੇ ਹੀ ਧੜਕਣੀ ਹੈ ਤੇ ਗੁਰੂ ਪਿੱਛੇ ਹੀ ਰੁਕੂਗੀ। ਜੇ ਤੁਸੀਂ ਮੇਰੀ ਸ਼ਹੀਦੀ ਤੋਂ ਪਹਿਲਾਂ ਇਕੱਠੇ ਨਹੀਂ ਹੋਣਾ ਚਾਹੁੰਦੇ ਤਾਂ ਆਪ ਜੀ ਨੂੰ ਮੁਬਾਰਕ ਹੈ, ਕਿਉਂਕਿ ਮੈਨੂੰ ਸ਼ਹੀਦੀ ਹੀ ਚਾਹੀਦੀ ਹੈ। ਮੈਂ ਦੋਨੋਂ ਟਾਈਮ ਅਰਦਾਸ ਸ਼ਹੀਦੀ ਦੀ ਹੀ ਕਰਦਾ, ਸ਼ਹੀਦੀ ਤੋਂ ਇਲਾਵਾ ਮੈਨੂੰ ਚਾਹੀਦਾ ਹੀ ਕੁਛ ਨਹੀਂ। ਤਾਂ ਖਾਲਸਾ ਪੰਥ ਜੀ, ਮੈਨੂੰ ਲਿਕੁਇਡ ਜਲ ਛੱਡਣ ਦੀ ਇਜਾਜ਼ਤ ਦਿਓ। ਮੈਂ ਆਪ ਜੀ ਦਾ ਹੁਕਮ ਚਾਹੁੰਦਾ, ਕਿਉਂਕਿ ਆਪ ਜੀ ਨੇ ਮੈਨੂੰ ਰੋਕਿਆ ਸੀ ਪਹਿਲਾਂ ਵੀ ਸੰਘਰਸ਼ ਕਰਕੇ ਦਿਖਾ, ਮੈਦਾਨ ਛੱਡ ਕੇ ਨਾ ਭੱਜ। ਤਾਂ ਮੈਂ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਆਪ ਜੀ ਨਾਲ ਜ਼ਬਾਨ ਕੀਤੀ ਸੀ ਵੀ ਸੰਘਰਸ਼ ਕਰਾਂਗੇ ਮਰਦੇ ਦਮ ਤੱਕ। ਤਾਂ ਤੁਹਾਨੂੰ ਆਪ ਜੀ ਨੂੰ 8 ਮਹੀਨੇ ਸੰਘਰਸ਼ ਕਰਕੇ ਦਿਖਾਤਾ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਖਾਲਸਾ ਪੰਥ ਦੇ ਵਾਰਸੋ, ਮੈਨੂੰ ਜਲ ਛੱਡਣ ਦੀ ਇਜਾਜ਼ਤ ਦਿਓ ਤਾਂ ਮੈਂ ਬਾਜਾਂ ਵਾਲੇ ਪਿਤਾ ਦੀ ਗੋਦ ਦੇ ਵਿੱਚ ਜਾਵਾਂ ਪੱਕਾ, ਕਿਉਂਕਿ ਜਦੋਂ ਵੀ ਮੈਂ ਇਸ ਦੁਨੀਆ ਵੱਲ ਦੇਖਦਾ, ਇਹ ਮਤਲਬੀ ਦੁਨੀਆ, ਇਹ ਗੁਰੂ ਨਾਲ ਵੀ ਮਤਲਬ ਰੱਖਦੀ ਹੈ ਤੇ ਸਾਡਾ ਆਪਸ ਦੇ ਵਿੱਚ ਵੀ ਮਤਲਬ ਦਾ ਹੀ ਰਿਸ਼ਤਾ ਹੈ। ਅਸੀਂ ਗੁਰੂ ਤੋਂ ਬਾਗੀ ਹੋ ਗਏ ਹਾਂ। ਸਾਡੇ ਦੁਨਿਆਵੀ ਪਿਓ ਦੇ ਕੋਈ ਬਲੇਡ ਮਾਰੇ, ਉਹਨੂੰ ਚੀਰ ਫਾੜ ਕਰੇ, ਅਸੀਂ ਬਰਦਾਸ਼ਤ ਕਰ ਲਾਂਗੇ। ਉਹ ਸਾਡੇ ਪਿਓ ਦੇ ਬਲੇਡ ਮਾਰ ਮਾਰ ਕੇ ਅੱਗੇ ਭੜੇ ਜਾ ਰਹੇ ਨੇ, ਸਾਡੇ ਪਿਓ ਦੇ ਪਿਸ਼ਾਬ ਤੱਕ ਕੀਤਾ ਜਾ ਰਿਹਾ। ਕਿੱਥੇ ਮਰ ਗਏ ਅਸੀਂ? ਕਾਹਦੇ ਸਿੱਖ?
ਮੇਰਾ ਅੰਦਰ ਪਾਟਿਆ ਪਿਆ।
ਵਾਹਿਗੁਰੂ।
ਜਦੋਂ ਮੈਂ ਆਪਦੇ ਪੰਥ ਵੱਲ ਮੈਂ ਦੇਖਦਾ, ਇੰਨੇ ਬੇਗੁਰੂ ਸਾਰੇ ਆਪਣੀਆਂ ਕੁਰਸੀਆਂ ਨੂੰ ਪਏ ਹੋਏ ਨੇ, ਆਪਦੀਆਂ ਚੌਧਰਾਂ ਨੂੰ ਪਏ ਹੋਏ ਨੇ। ਗੁਰੂ ਦੀ ਲੜਾਈ ਕੌਣ ਲੜੂਗਾ? ਅੱਖਾਂ ਦੇ ਸਾਹਮਣੇ।
ਵਾਹਿਗੁਰੂ। ਖਾਲਸਾ ਜੀ, ਖਾਲਸਾ ਜੀ, 2 ਮਿੰਟ ਸਾਨੂੰ ਦਿਓ।
ਭਾਈ ਸਾਹਿਬ ਜੀ, ਭਾਈ ਸਾਹਿਬ ਜੀ, 2 ਮਿੰਟ ਗੁਰਪ੍ਰੀਤ ਸਿੰਘ ਜੀ ਦੀ ਗੱਲ ਸੁਣੋ, ਫੋਨ ਹੋਲਡ ਆ, ਇਹ ਤੋਂ ਬਾਅਦ ਫਿਰ ਤੁਸੀਂ ਆਪਣੀ ਅਗਲੀ ਗੱਲ ਕਰਿਓ।
ਮੈਂ ਬੇਨਤੀ ਕਰਨਾ ਚਾਹੁੰਦਾ ਖਾਲਸਾ ਪੰਥ ਨੂੰ, ਉਹ ਇੱਕ ਸਿੱਖ ਦਾ ਕਿੰਨਾ ਕੁ ਇਮਤਿਹਾਨ ਲੈਣਾ ਤੁਸੀਂ, ਕਿੰਨਾ ਕੁ ਯਾਰ? ਮੰਨ ਲਿਆ ਕਿਸੇ ਨੇ ਗਲਤੀ ਕੀਤੀ, ਉਹ ਇਹਨੇ ਥੋੜਾ ਕੀਤੀ ਹੈ। ਕਿਉਂ ਥਲੀ ਸਾਹਿਬ? ਆ ਮੇਰਾ ਵੀਰ ਉੱਤੇ ਆ ਜਾ, ਮੇਰੇ ਲੱਗ ਗਿਆ, ਆ ਜਾ। ਉਹ ਕਿੰਨਾ ਕੁ ਇਮਤਿਹਾਨ ਲੈਣਾ ਚਾਹੁੰਦੇ ਹੋ ਤੁਸੀਂ? ਉਹ ਸਾਰੀ ਦਿਹਾੜੀ ਉੱਤੇ ਬਾਣੀ ਪੜ੍ਹਦਾ, ਕਈ ਗੱਲਾਂ ਐਸੀਆਂ ਕਰਦਾ ਜਿਹੜੀਆਂ ਮੈਂ ਨਹੀਂ ਦੱਸਣਾ ਚਾਹੁੰਦਾ ਸੀ, ਕਿਉਂਕਿ ਰੱਬ ਦੇ ਘਰ ਦੀਆਂ ਗੱਲਾਂ ਗੁਪਤ ਰੱਖਣੀਆਂ ਹੁੰਦੀਆਂ। ਮੇਰਾ ਖਿਆਲ ਸਾਡੇ ਚੋਂ ਸ਼ਾਇਦ ਹੀ ਕੋਈ ਹੋਏ ਜਿਹੜਾ ਚੰਡੀ ਦੀ ਵਾਰ ਦਾ ਇੱਕ ਪਾਠ ਕੰਟੀਨਿਊਲੀ ਕਰ ਲੇ। 5 ਪਾਠ, ਪਰਸੋਂ ਦੀ ਗੱਲ ਆ, 5 ਪਾਠ ਚੰਡੀ ਦੀ ਵਾਰ ਦੇ ਬੋਲ ਕੇ ਇੱਕੋ ਸਾਹੇ ਕੀਤੇ, ਜਲ ਵੀ ਨਹੀਂ ਛਕਿਆ ਉਹਦੇ ਚ। ਐਵੇਂ ਨਹੀਂ ਬੋਲਦਾ ਪਿਆ। ਆ ਭਾਈ ਭਰਪੂਰ ਸਿੰਘ ਜੀ ਆਓ, ਗੁਰਸਿੱਖੋ ਆ ਜਾਓ ਉੱਤੇ ਆ ਜਾਓ। ਉਹ ਕੋਈ ਬੁਲਾ ਰਿਹਾ ਉਹਨੂੰ। ਜਿੱਦਾਂ ਸਿੰਘ ਸਾਹਿਬ ਜੀ ਦੇ ਅੰਦਰੋਂ ਬੋਲ ਰਹੇ ਸੀ ਨਾ ਅੱਜ ਕਲਗੀਆਂ ਵਾਲੇ, ਉਹਦੇ ਅੰਦਰੋਂ ਵੀ ਸ਼ਹੀਦ ਸਿੰਘ ਬੋਲਦੇ ਪਏ ਆ। ਐਵੇਂ ਨਹੀਂ ਉਹਨੇ ਕਿਹਾ ਵੀ ਮੈਂ ਚਰਖੜੀਆਂ ਤੇ ਚੜ ਜਾਊਂਗਾ, ਮੈਂ ਆਹ ਕਰ ਲੂੰਗਾ। ਉਹ ਜਿਹੜੇ ਜਿਹੜੇ ਚੜੇ ਹੋਏ ਨੇ ਉਹਦੇ ਲਾਗੇ ਖਲੋਤੇ ਨੇ ਇਸ ਵੇਲੇ।
ਸਤਿ ਸ੍ਰੀ ਅਕਾਲ।
ਸੰਗਤ ਜੀ, ਗੁਰੂ ਘਰ ਦਾ ਕੂਕਰ ਹੋਣ ਦੇ ਨਾਤੇ ਸੱਚ ਕਹਿ ਰਿਹਾ, ਉਹਦੇ ਲਾਗੇ ਖਲੋਤੇ ਜੇ ਉਹ ਬੋਲਦੇ ਪਏ ਸੀ। ਤੇ ਆਪਾਂ ਕਿੱਡੇ ਕੁ ਵੱਡੇ ਅਸੀਂ, ਧਰਮਰਾਜ ਤੋਂ ਵੀ ਉੱਤੇ ਹੋ ਕੇ ਅਸੀਂ ਉਹਦਾ ਪਰਚਾ ਲਈ ਜਾਣਾ। ਅਸੀਂ ਆ ਨਹੀਂ ਸਕਦੇ ਇੱਥੇ।
ਸਰਕਾਰ।
ਸਿਰਫ ਤੁਹਾਡੇ ਆਉਣ ਦੀ ਉਡੀਕ ਦੇ ਵਿੱਚ ਆ। ਜਿੱਦਣ ਤੁਸੀਂ ਇਕੱਠੇ ਹੋ ਕੇ ਸਰਕਾਰ ਨੂੰ ਉਹ ਖਾਲਸਾ ਦਾ ਦਬਕਾ ਮਾਰਦੇ ਤੇ ਸਰਕਾਰਾਂ ਇਹ ਲਿਜਾਣ। ਹੁਣ ਖਾਲਸਾ ਪੰਥ ਆਪੋ ਆਪਣੇ ਥਾਵਾਂ ਤੇ ਬੈਠਾ ਹੋਈ ਗੱਲ ਭਾਈ ਅਮਤੋਜ ਮਾਨ ਵਾਲੀ। ਭਾਈ ਅਮਤੋਜ ਸਿੰਘ ਜੀ ਆਓ, ਮੇਰੇ ਲਾਗੇ ਆ ਜਾਓ, ਆ ਜਾਓ। ਨਹੀਂ ਆਓ ਲਾਗੇ ਆਓ, ਆਓ। ਇਹ ਕੋਈ ਵੰਡਿਆ ਥੋੜੀ ਹੈ। ਉਹ ਕਈ ਕਹਿੰਦੇ ਨੇ ਬੇਅਦਬੀਆਂ ਦੀ ਗੱਲ ਹੈ, ਹੁਣ ਗੁਰਪ੍ਰੀਤ ਸਿੰਘ ਲੱਗਾ ਇਹ ਕਰ ਲੂਗਾ, ਗੁਰਜੀਤ ਸਿੰਘ ਲੱਗਾ ਇਹ ਕਰ ਲੂਗਾ। ਹੈ ਇਹ ਪੰਥ ਦੇ ਮਸਲੇ ਨੇ, ਇਹ ਪੰਥ ਨੇ ਇਕੱਠੇ ਹੋ ਕੇ ਨਿਬੇੜਨੇ ਨੇ।
ਸਰਕਾਰ ਦੀ ਤਾਂ ਗੱਲ ਛੱਡੋ, ਸਰਕਾਰ ਨੂੰ ਸੰਗਤ ਜੀ ਸਰਕਾਰ ਦੀ ਗੱਲ ਵੱਖਰੀ ਹੈ। ਪਹਿਲਾਂ ਮੈਂ ਖਾਲਸਾ ਪੰਥ ਨੂੰ ਪੁੱਛਣਾ ਚਾਹੁੰਦਾ, ਉਹ ਸਰਕਾਰ ਨੂੰ ਮਨਾਉਣ ਲਈ ਤਾਂ ਅਸੀਂ ਧਰਨਾ ਲਾ ਲਿਆ, ਪੰਥ ਨੂੰ ਮਨਾਉਣ ਲਈ ਕਿਹੜਾ ਧਰਨਾ ਲਾਈਏ? ਕਿਉਂ ਭਾਈ ਸਾਹਿਬ ਜੀ, ਬਾਪੂ ਜੀ, ਪੰਥ ਨੂੰ ਮਨਾਉਣ ਲਈ ਕਿੱਥੇ ਕਿੱਥੇ ਧਰਨਾ ਲਾਈਏ? ਜਾ ਕੇ ਕਿੱਥੇ ਜਾ ਕੇ ਬਈਏ ਵੀ ਪੰਥ ਮੰਨ ਜੂਗਾ? ਉੱਥੇ ਬਹਿ ਜਾਂਦੇ ਆ, ਇਹ ਉੱਤੇ ਟਾਵਰ ਤੇ ਬੈਠਾ, ਅਸੀਂ ਕਿਤੇ ਹੋਰ ਜਾ ਕੇ ਧਰਨਾ ਲਾ ਲੈਂਦੇ ਆ। ਇੰਨਾ ਕੀ ਹੋ ਗਿਆ ਯਾਰ ਆਪਣੇ ਦੇ ਵਿੱਚ ਕਿ ਅਸੀਂ ਇੱਕ ਸਿੱਖ ਦੇ ਵਾਸਤੇ, ਸਿੱਖ ਸਿੱਖ ਪੇ ਦੇਵਤ ਹੈ ਜਾਨ, ਇਤਿਹਾਸ ਤਾਂ ਸਾਡਾ ਇਹ ਕਹਿੰਦਾ ਸਿੱਖ ਤਾਂ ਸਿੱਖ ਦੇ ਵਾਸਤੇ ਜਾਨ ਵਾਰ ਦਿੰਦਾ ਸੀ। ਐਡੇ ਨਿਰਦਈ ਨਾ ਬਣੋ ਖਾਲਸਾ ਜੀ, ਆ ਜਾਓ ਆ ਜਾਓ, ਤੁਹਾਡੇ ਆਉਣ ਦਾ ਇਸ਼ਾਰਾ ਹੀ ਹੋ ਗਿਆ ਤੇ ਇੱਥੇ ਵੀ ਸਹੀ ਪੈ ਜਾਣੀ ਜੇ। ਬਾਕੀ ਗੱਲ ਏ, ਹੁਣ ਪੰਥ ਬੈਠਾ, ਮੈਂ ਇਸ ਲਈ ਪਿਆਰ ਵਾਲੀਆਂ ਸੰਗਤਾਂ ਨੂੰ ਬੁਲਾਇਆ ਸਟੇਜ ਤੇ। ਖਾਲਸਾ ਜੀ, ਉਹ ਪਾਣੀ ਛੱਡਣਾ ਚਾਹੁੰਦਾ, ਕੀ ਕਹਿੰਦੇ ਹੋ? ਹੈ ਕਿਉਂ ਸੰਗਤ ਜੀ?
ਨਹੀਂ ਛੱਡਣਾ ਚਾਹੀਦਾ ਜੀ, ਨਹੀਂ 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 ਛੱਡਣਾ।
ਕਿਉਂ ਸੰਗਤ ਜੀ? ਆ ਕੈਮਰਾ ਇੱਧਰ ਘੁਮਾ ਲਓ ਮੇਰੇ ਵੀਰ।
ਮੈਂ ਭਾਈ ਗੁਰਜੀਤ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਲਾਈਵ ਚੱਲ ਰਿਹਾ, ਤੁਸੀਂ ਸਾਰੀ ਸੰਗਤ ਨੂੰ ਦੇਖ ਸਕਦੇ ਹੋ।
ਆ ਕੈਮਰੇ ਲਾਈਵ, ਤੁਸੀਂ ਲਾਈਵ ਵੇਖੋ, ਲਾਈਵ ਵੇਖੋ ਗੱਲਬਾਤ ਕਰਦੇ।
ਸਾਰੀ ਸੰਗਤ ਨੂੰ ਬੇਨਤੀ ਹੈ, ਸਟੇਜ ਤੇ ਬੈਠੇ ਆਗੂਆਂ ਨੂੰ ਬੇਨਤੀ ਹੈ, ਸਾਰੇ ਹੱਥ ਖੜਾ ਕਰਕੇ ਆਪਾਂ ਭਾਈ ਗੁਰਜੀਤ ਸਿੰਘ ਨੂੰ ਪਾਣੀ ਛੱਡਣ ਤੋਂ ਰੋਕਣਾ।
ਪਾਣੀ ਛੱਡਣਾ ਚਾਹੁੰਦਾ, ਛੱਡਣ ਦਈਏ ਕਿ ਨਾ ਛੱਡਣ ਦਈਏ?
ਨਹੀਂ।
ਹਾਂਜੀ
ਨਹੀਂ।
ਸਿੰਘਾ, ਸਾਡੀ ਤੈਨੂੰ ਸਾਡੀ ਲੋੜ ਆ ਤੇ ਸਾਨੂੰ ਤੇਰੀ ਲੋੜ ਆ ਭਰਾ। ਸਤਿ ਸ੍ਰੀ ਅਕਾਲ। ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਭਾਈ ਗੁਰਜੀਤ ਸਿੰਘ ਜੀ, ਸੰਗਤਾਂ ਦਾ ਕਹਿ ਰਹੀ ਹੈ ਤੁਸੀਂ ਪ੍ਰਸ਼ਾਦਾ ਵੀ ਛਕੋ, ਪਰ ਅੱਜ ਮੇਰੇ ਖਿਆਲ ਨਾਲ ਸੰਗਤਾਂ ਤਾਂ ਇੱਕ ਮਹੀਨਾ ਕਹਿ ਰਹੀਆਂ ਨੇ, ਮੈਂ ਸਰਕਾਰ ਨੂੰ ਕਹਿੰਦਾ 11 ਤਰੀਕ ਤੱਕ ਤੁਹਾਨੂੰ ਦਿੱਤੇ ਜੇ, 11 ਤਰੀਕ ਤੱਕ ਕਰ ਦੋ, ਨਹੀਂ ਤਾਂ ਫੇਰ ਜਿਹੜਾ ਜੇ ਤੁਸੀਂ ਫਿਰ ਸਾਡੀ ਪਰਖ ਕਰਨੀ ਹੈ ਤਾਂ ਫੇਰ ਅਸੀਂ ਵੀ ਗੁਰਜੀਤ ਸਿੰਘ ਵਾਲੇ ਪਾਸੇ ਹੀ ਆ। ਫਿਰ ਗੁਰਜੀਤ ਸਿੰਘ ਇਕੱਲਾ ਕਿਉਂ ਮਰੇਗਾ? ਗੁਰੂ ਗ੍ਰੰਥ ਸਾਹਿਬ ਦੇ ਸਾਰੇ ਪੁੱਤ ਮਰਨਗੇ ਫਿਰ। ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਪੁੱਤਾਂ ਦਾ ਇਮਤਿਹਾਨ ਨਹੀਂ ਲੈਣਾ ਨਾ, ਤੇ ਜਿਹੜਾ ਸ਼ਹੀਦ ਸਿੰਘ ਉੱਤੇ ਖੜੇ ਨੇ ਉਹ ਇੱਥੇ ਵੀ ਹਾਜ਼ਰ ਨੇ।
ਆਪ ਜੀ ਦਾ ਹੀ ਪਰਿਵਾਰ ਹੈ। ਆਪ ਜੀ ਨੇ ਮਸੰਦਾਂ ਨੂੰ ਵੀ 3 ਵਾਰ ਟਾਈਮ ਦਿੱਤਾ ਸੀ ਸੁਧਰਨ ਦਾ, ਪਰ ਜਦੋਂ ਨਾ ਸੁਧਰੇ ਤਾਂ ਜਿਉਂਦੇ ਸਾੜੇ ਸੀ।
ਜਿਹੜੇ ਅੱਜ ਗੁਰੂ ਦੇ ਗਾਤਰੇ ਪਾ ਕੇ ਕੁਰਸੀਆਂ ਪਿੱਛੇ ਲੜ ਰਹੇ ਨੇ, ਪਰ ਗੁਰੂ ਦੀ ਬੇਅਦਬੀ ਰੋਕਣ ਵਾਸਤੇ ਇੱਕ ਵੀ ਉਪਰਾਲਾ ਨਹੀਂ ਕਰ ਰਹੇ। ਜੀ ਤਾਂ ਕਰਦਾ ਸ਼ਹੀਦ ਸਿੰਘਾਂ ਦਾ ਬਲ ਲੈ ਕੇ ਤੁਹਾਡੇ ਗਾਟੇ ਉਡਾ ਦਿਆਂ ਹਵਾ ਦੇ ਵਿੱਚ।
ਵਾਹਿਗੁਰੂ ਵਾਹਿਗੁਰੂ।
ਮੈਂ ਲੜ ਕੇ ਮਰਨਾ, ਤੜਪ ਤੜਪ ਕੇ ਮਰਨ ਵਾਲਾ ਬੰਦਾ ਨਹੀਂ ਹੈਗਾ ਮੈਂ।
ਵਾਹਿਗੁਰੂ।
ਮੈਂ ਬਾਜਾਂ ਵਾਲੇ ਪਿਤਾ ਨੂੰ ਕਹਿ ਰਿਹਾ, ਦਾਤਾ ਜੀ ਐਸਾ ਬਲ ਬਖਸ਼ੋ ਵੀ ਦੁਸ਼ਟਾਂ ਦਾ ਨਾਸ਼ ਕਰ ਸਕੀਏ। ਮੈਂ ਅੱਜ ਪੰਥ ਨੂੰ ਫੇਰ ਆਵਾਜ਼ ਮਾਰਦਾ, ਜੇ ਪੰਥ ਕਹਿੰਦਾ ਵੀ ਟਾਵਰ ਤੇ ਚੜ੍ਹ ਕੇ ਮੋਰਚੇ ਨਹੀਂ ਜਿੱਤੇ ਜਾਂਦੇ, ਜਾਂ ਅੱਜ ਫੇਰ ਮੈਂ ਤੁਹਾਡੇ ਨਾਲ ਜ਼ਬਾਨ ਕਰਦਾ, ਜੰਗ ਦਾ ਐਲਾਨ ਕਰੋ। ਹੁਣ ਐਸੇ ਟਾਈਮ ਥੱਲੇ ਆਉਣਾ, ਅੱਗੇ ਹੋ ਕੇ ਲੜੂੰਗਾ। ਕਰੋ ਤਾਂ ਕੁਛ, ਚੁੱਪ ਕਰਕੇ ਬੈਠੇ ਹੋ। ਗੁਰੂ ਦੀਆਂ ਬੇਅਦਬੀਆਂ ਲਗਾਤਾਰ ਜਾਰੀ ਨੇ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਾਰੇ ਹੀ ਮੇਰੇ ਸਿਰ ਦੀ ਪੱਗ ਹੋ। ਬਾਈ ਥਲੀ, ਤੈਨੂੰ ਭਰਾ ਪਹਿਲੇ ਦਿਨ ਦਾ ਹੀ ਮੈਂ ਕਿਹਾ ਹੋਇਆ ਤੂੰ ਮੇਰਾ ਭਰਾ ਹੈ, ਕਿਉਂਕਿ ਤੂੰ ਸੱਚ ਦਾ ਸਾਥ ਦੇ ਰਿਹਾ। ਤਾਂ ਜਿਉਂਦਾ ਰਹਿ ਭਰਾ, ਜਿਵੇਂ ਕਵਰੇਜ ਕਰਦਾ ਆ ਰਿਹਾ ਐਂ ਕਰਦਾ ਰਹੀਂ। ਗੁਰੂ ਸਾਹਿਬ ਤੇਰੀ ਪਿੱਠ ਨਹੀਂ ਲੱਗਣ ਦੇਣਗੇ। ਇੱਕ ਨਿਮਾਣਾ ਗੁਰੂ ਦਾ ਕੂਕਰ ਅੱਜ ਤੇਰੇ ਨਾਲੇ ਜ਼ਬਾਨ ਕਰਦਾ। ਬਾਈ ਅਮਿਤੋਜ ਮਾਨ, ਹੱਥ ਜੋੜ ਕੇ ਬੇਨਤੀ ਹੈ ਬਾਈ, ਰਿਸ਼ਤੇ ਦੇ ਵਿੱਚ ਮੇਰੀ ਮਾਂ ਦਾ ਭਰਾ ਲੱਗਦਾ ਹੈ, ਕਿਉਂਕਿ ਉਹ ਵੀ ਮਾਨ ਹੈ। ਭਰਾਵਾ, ਮਾਨ ਹੋਣ ਦਾ ਹੀ ਮਾਨ ਰੱਖ ਲੈ ਬਾਈ। ਹੁਣ ਸੱਚੀ ਬਾਂਹ ਬਣ ਕੇ ਮੋਰਚੇ ਦੇ ਵਿੱਚ ਖੜ ਜਾ। ਬਾਈ ਲੱਖੇ ਸਿਧਾਣੇ ਨੂੰ ਵੀ ਮੈਂ ਕਹਿਣਾ ਵੀ ਬਾਹਾਂ ਬਣ ਕੇ ਖੜ ਜਾਓ, ਫੇਰ ਜਾ ਕੇ ਮੋਰਚਾ ਜਿੱਤਿਆ ਜਾਣਾ। ਗੁਰੂ ਨੂੰ ਸਮਰਪਿਤ ਹੋ ਜਾਓ। ਜੇ ਗੁਰੂ ਨੂੰ ਸਮਰਪਿਤ ਨਾ ਹੋਏ ਤਾਂ ਸਾਡੇ ਪੱਲੇ ਕੱਖ ਨਹੀਂ। ਕੌਡੀਆਂ ਪਾ ਚਲੇ ਜਾਵਾਂਗੇ ਇਸ ਸੰਸਾਰ ਤੋਂ, ਜਿਹੇ ਜਿਹੇ ਆਏ ਜਿਹੇ ਜਿਹੇ ਨਾ ਆਏ। ਤਾਂ ਤੁਸੀਂ 11 ਤਰੀਕ ਤੱਕ ਦਾ ਟਾਈਮ ਦਿੱਤਾ ਸਰਕਾਰ ਨੂੰ ਗੁਰੂ ਪਿਆਰੀ ਸਾਧ ਸੰਗਤ ਜੀ,
ਜੀ।
ਭਾਈ ਗੁਰਪ੍ਰੀਤ ਸਿੰਘ ਖਾਲਸਾ ਜੀ,
ਜੀ ਵਾਹਿਗੁਰੂ।
ਮੈਂ 11 ਤਰੀਕ ਤੱਕ ਜਲ ਨਹੀਂ ਛੱਡਦਾ, ਆਪ ਜੀ ਨਾਲ ਜ਼ੁਬਾਨ ਰਹੀ ਸਾਰੀ ਸੰਗਤ ਨਾਲ।
ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਰ ਪ੍ਰਸ਼ਾਦਾ ਨਹੀਂ ਛਕ ਸਕਦਾ ਕਿਉਂਕਿ ਮੋਰਚੇ ਨੇ ਕਮਜ਼ੋਰ ਪੈ ਜਾਣਾ।
ਠੀਕ ਆ ਵੀਰ, ਠੀਕ ਆ ਵੀਰ।
ਮੈਂ ਅੱਜ ਵੀ ਕਹਿਣਾ, ਮੈਂ ਇੰਨਾ ਜ਼ੋਰ ਕਿਉਂ ਲਾ ਰਿਹਾ ਵੀ ਮੇਰੇ ਦਿਮਾਗ ਦੀ ਨਾੜੀ ਫਟ ਜੇ। ਮੇਰਾ ਬੀਪੀ ਇਸ ਟਾਈਮ ਸਿਖਰਾਂ ਤੇ ਹੈ। ਰੋਜ਼ ਮੇਰਾ ਬੀਪੀ 190 ਉੱਪਰ ਵਾਲਾ, ਥੱਲੇ ਵਾਲਾ 130, 30 ਤੋਂ ਉੱਪਰ, ਹਾਰਟ ਬੀਟ 107 108। ਪਰ ਗੁਰੂ ਦੇ ਬੱਚੇ ਨੂੰ ਕੋਈ ਪਰਵਾਹ ਨਹੀਂ, ਨਾ ਕਦੇ ਗੋਲੀ ਲਈ ਹੈ, ਕਿਉਂਕਿ ਮੈਂ ਉਸ ਪ੍ਰੀਤਮ ਪਿਆਰੇ ਪਿਤਾ ਦੀ ਗੋਦ 'ਚ ਬੈਠਿਆ ਜਿਹੜਾ ਮੇਰਾ ਇਮਤਿਹਾਨ ਲੈ ਤਾਂ ਰਿਹਾ, ਲੇਕਿਨ ਮੈਨੂੰ ਤੱਤੀ ਬਾਹ ਵੀ ਨਹੀਂ ਲੱਗਣ ਦਿੰਦਾ।
ਵਾਹਿਗੁਰੂ
ਮੇਰੇ ਨਾਲ ਬਹੁਤ ਵੱਡੇ ਕਰਿਸ਼ਮੇ ਹੋ ਰਹੇ ਨੇ।
ਵਾਹਿਗੁਰੂ ਵਾਹਿਗੁਰੂ।
ਮੈਂ ਗੁਰੂ ਪਿਆਰੇ ਪੰਥ ਨੂੰ ਅੱਜ ਆਵਾਜ਼ ਮਾਰਦਾ, ਇਹ ਨਾ ਸੋਚੋ ਵੀ ਕੋਈ ਗੁਰਜੀਤ ਸਿੰਘ ਸਿਰੜੀ ਹੈ।
ਕੋਈ ਨਹੀਂ, ਸਾਂਭ ਕੇ ਰੱਖੋ, ਸਾਂਭ ਕੇ ਰੱਖੋ।
ਉਹ ਭਾਈ ਮੈਂ ਤਾਂ ਇੱਕ ਮਿੱਟੀ ਦੀ ਪੁਤਲਾ, ਮਿੱਟੀ ਦਾ ਪੁਤਲਾ, ਮੇਰੀ ਔਕਾਤ ਨਹੀਂ ਇੱਥੇ ਬੈਠਣ ਦੀ, ਐਨੀ ਤਪਸ ਚੱਲਣ ਦੀ। ਇਹ ਗੁਰਬਾਣੀ ਦਾ ਪ੍ਰਤਾਪ ਹੈ, ਇਹ ਗੁਰਬਾਣੀ ਦੀ ਸ਼ਕਤੀ ਹੈ। ਜੇ ਇਸ ਗੁਰਬਾਣੀ ਦਾ ਨਿਰਾਦਰ ਆਪਾਂ ਨਾ ਰੋਕ ਸਕੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਇਸ ਪੰਜਾਬ ਨੇ ਗਰਕ ਜਾਣਾ।
ਵਾਹਿਗੁਰੂ
ਬਸ ਇੰਨੇ ਹੀ ਬੋਲ ਬੋਲਦਾ ਹੋਇਆ, ਗਲਤੀ ਭੁੱਲ ਚੁੱਕ ਵਾਧੇ ਘਾਟੇ ਦੀ ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਮਾਫੀ ਮੰਗਦਾ। ਮੈਂ ਭਰਾਵੋ ਗੁਰੂ ਦੇ ਪਿਆਰ ਦੇ ਵਿੱਚ ਇੰਨਾ ਪਾਗਲ, ਮੈਂ ਸਾਰਾ ਸਮਾਜ ਦੁਸ਼ਮਣ ਬਣਾ ਲਿਆ।
ਵਾਹਿਗੁਰੂ।
ਬਹੁਤੇ ਕਹਿੰਦੇ ਨੇ ਗਰਮ ਬੜਾ ਬੋਲਦਾ, ਮੇਰਾ ਦਰਦ ਬੋਲਦਾ ਭਾਈ, ਮੇਰਾ ਅੰਦਰਲਾ ਦਰਦ ਬੋਲਦਾ, ਮੇਰਾ ਗੁਰੂ ਦਾ ਪਿਆਰ ਬੋਲਦਾ।
ਚਲੋ
ਜਿਹੜਾ ਬੰਦਾ ਬਕਿਆਊ ਹੁੰਦਾ, ਜਿਹੜਾ ਬੰਦਾ ਪਖੰਡੀ ਹੁੰਦਾ, ਉਹ ਕਿਸੇ ਨੂੰ ਸਿੱਧੇ ਬੋਲ ਨਹੀਂ ਬੋਲ ਸਕਦਾ।
ਵਾਹਿਗੁਰੂ। ਚਲੋ ਬਾਬਾ ਜੀ ਸੰਕੋਚੋ ਹੁਣ। ਹਾਂਜੀ
ਤਾਂ ਮੈਨੂੰ ਭਾਈ ਹੁਣ ਮਾਫ ਕਰਿਓ, ਵਾਧੇ ਘਾਟੇ ਦੀ ਮਾਫੀ। ਤਾਂ ਪੰਜ ਜਗਾਰੇ ਆਪਾਂ ਲਾਉਣੇ ਹੁੰਦੇ ਆ ਹਰ ਵਾਰ, ਕਿਉਂਕਿ ਸਾਡੇ ਪਰਮੇਸ਼ਰ ਦਾ ਸਾਨੂੰ ਹੁਕਮ ਹੈ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਹਾਲਾਤ ਕੋਈ ਵੀ ਹੋਣ, ਸਾਡੀ ਚੜ੍ਹਦੀ ਕਲਾ ਕੋਈ ਨਹੀਂ ਖੋ ਸਕਦਾ। ਤਾਂ ਇਹ ਪੰਜ ਜਗਾਰਿਆਂ ਦਾ ਗੱਜ ਕੇ ਜਵਾਬ ਦਿਓ ਗੁਰੂ ਪਿਆਰਿਓ।
ਵਾਹਿਗੁਰੂ
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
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 ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।